ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਈਪੀਐਲ ਦਾ ਸੀਜ਼ਨ ਹੈ ਅਤੇ ਆਈਪੀਐਲ ਦੇ ਵਿੱਚ ਬਹੁਤ ਹੀ ਵੱਡੇ ਵੱਡੇ ਅਤੇ ਦਿੱਗਜ ਪਲੇਅਰ ਖੇਡ ਰਹੇ ਨੇ ਅਤੇ ਉੱਥੇ ਹੀ ਪੰਜਾਬ ਦਾ ਇੱਕ ਪਲੇਅਰ ਅਭਿਸ਼ੇਕ ਸ਼ਰਮਾ, ਜੋ ਕਿ ਬਹੁਤ ਵਧੀਆ ਖੇਡ ਰਿਹਾ ਹੈ, ਅਤੇ ਅਭਿਸ਼ੇਕ ਸ਼ਰਮਾ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਇੱਕ ਰੀਲ ਸਾਂਝੀ ਕੀਤੀ ਹੈ ਅਤੇ ਜਿਸ ਦੇ ਵਿੱਚ ਉਸਨੇ ਸਿੱਧੂ ਮੂਸੇਵਾਲੇ ਬਾਈ ਦਾ ਗੀਤ ਵਰਤਿਆ ਹੋਇਆ ਸੀ ਆਡੀਓ ਦੇ ਵਜੋਂ। ਅਤੇ ਅਭਿਸ਼ੇਕ ਸ਼ਰਮਾ ਨੇ ਆਪਣੇ ਇੱਕ ਇੰਟਰਵਿਊ ਦੇ ਵਿੱਚ ਵੀ ਕਿਹਾ ਸੀ ਕਿ ਮੇਰਾ ਫੇਵਰੇਟ ਸਿੰਗਰ ਸਿੱਧੂ ਮੂਸੇਵਾਲਾ ਹੈ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਬਾਈ ਦੇ ਆਉਣ ਵਾਲੇ ਕੁਝ ਪ੍ਰੋਜੈਕਟਾਂ ਦੀ। ਅਤੇ ਦੋਸਤੋ, ਜਿਵੇਂ ਕਿ ਸਿੱਧੂ ਫੈਨਜ਼ ਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲੇ ਬਾਈ ਦੀ ਹੁਣ ਈਪੀ ਰਿਲੀਜ਼ ਹੋਣੀ ਹੈ ਪਰਿਵਾਰ ਦੇ ਵੱਲੋਂ ਅਤੇ ਸਿੱਧੂ ਫੈਨਜ਼ ਵੱਲੋਂ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਕਦੋਂ ਪਰਿਵਾਰ ਦੇ ਵੱਲੋਂ ਪੋਸਟਰ ਰਿਲੀਜ਼ ਕੀਤਾ ਜਾਵੇ। ਅਤੇ ਦੋਸਤੋ, ਇੱਕ ਸਿੱਧੂ ਫੈਨ ਦੇ ਵੱਲੋਂ ਚੈਟ ਦੇ ਦੌਰਾਨ WhatsApp group ਦੇ ਵਿੱਚ ਦੱਸਿਆ ਗਿਆ ਕਿ ਈਪੀ ਦਾ ਪੋਸਟਰ ਕਮਿੰਗ ਸੂਨ, ਜਲਦੀ ਹੀ ਰਿਲੀਜ਼ ਕੀਤਾ ਜਾਵੇਗਾ। ਅਤੇ ਉਸ ਵੀਰ ਵੱਲੋਂ ਇਹ ਵੀ ਦੱਸਿਆ ਗਿਆ ਕਿ ਹੋ ਸਕਦਾ ਹੈ ਪੋਸਟਰ ਉਨੱਤੀ ਮਈ ਨੂੰ ਆਵੇ, ਜਿਸ ਦਿਨ ਸਿੱਧੂ ਮੂਸੇਵਾਲੇ ਬਾਈ ਦੀ ਡੈਥ ਹੋਈ ਸੀ। ਪਰ ਦੋਸਤੋ, ਹਲੇ ਤੱਕ ਪਰਿਵਾਰ ਵੱਲੋਂ ਕੁਝ ਵੀ ਕਨਫਰਮ ਨਹੀਂ ਕੀਤਾ ਗਿਆ ਅਤੇ ਸਿੱਧੂ ਦੇ ਫੈਨਜ਼ ਵੱਲੋਂ ਕੁਝ ਨਾ ਕੁਝ ਕ੍ਰੀਏਟ ਕੀਤਾ ਹੀ ਜਾਂਦਾ ਹੈ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਸਿੱਧੂ ਮੂਸੇਵਾਲੇ ਬਾਈ ਦੀ ਸਟੋਰੀ ਦੇ ਉੱਤੇ ਸੋ ਔਨ this ਜੂਨ ਲਿਖਿਆ ਹੋਇਆ ਹੈ ਅਤੇ ਇਹ ਕਿਸੇ ਫੈਨ ਪੇਜ ਦੇ ਵੱਲੋਂ ਕ੍ਰੀਏਟ ਕੀਤਾ ਗਿਆ ਹੈ। ਤਾਂ ਦੋਸਤੋ, ਹੋ ਸਕਦਾ ਆਪਾਂ ਨੂੰ ਜੂਨ ਦੇ ਵਿੱਚ ਵਿੱਚ ਸਿੱਧੂ ਮੂਸੇਵਾਲੇ ਬਾਈ ਦੀ ਈਪੀ ਦਾ ਪੋਸਟਰ ਦੇਖਣ ਨੂੰ ਮਿਲ ਜਾਵੇ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੇ ਪੁਰਾਣੇ ਦੋਸਤ ਸਿਕੰਦਰ ਕਾਹਲੋਂ ਅਤੇ ਵਜ਼ੀਰ ਪਾਤਰ ਦੀ। ਤਾਂ ਦੋਸਤੋ, ਤੁਸੀਂ ਆਪਣੀ ਸਕਰੀਨ ਦੇ ਉੱਪਰ ਇਹ ਸਕਰੀਨਸ਼ਾਟ ਵੇਖ ਸਕਦੇ ਹੋ, ਜਿਸ ਵਿੱਚ ਸਿਕੰਦਰ ਕਾਹਲੋਂ ਨੇ ਇੱਕ ਪੋਸਟ ਪਾਈ ਹੈ ਅਤੇ ਜਿਸ ਦੇ ਵਿੱਚ ਵਜ਼ੀਰ ਪਾਤਰ, ਸਿਕੰਦਰ ਕਾਹਲੋਂ ਅਤੇ ਸਿੱਧੂ ਮੂਸੇਵਾਲਾ ਬਾਈ ਨਜ਼ਰ ਆ ਰਹੇ ਨੇ। ਅਤੇ ਇਸ ਪੋਸਟ ਤੋਂ ਥੋੜਾ ਸਮਾਂ ਬਾਅਦ ਹੀ ਵਜ਼ੀਰ ਪਾਤਰ ਬਾਈ ਨੇ ਵੀ ਆਪਣੀ ਸਟੋਰੀ ਦੇ ਉੱਪਰ ਇਸ ਪੋਸਟ ਨੂੰ ਸ਼ੇਅਰ ਕਰਦਿਆਂ ਸਿੱਧੂ ਮੂਸੇਵਾਲੇ ਬਾਈ ਅਤੇ ਸਿਕੰਦਰ ਕਾਹਲੋਂ ਨੂੰ ਮੈਂਸ਼ਨ ਵੀ ਕੀਤਾ। ਅਤੇ ਇੱਕ ਫੈਨ ਦੇ ਵੱਲੋਂ WhatsApp group ਦੇ ਵਿੱਚ ਇਸ ਪੋਸਟ ਨੂੰ ਵੇਖ ਕੇ ਲਿਖਿਆ ਗਿਆ ਕਿ ਸਿੱਧੂ ਮੂਸੇਵਾਲਾ ਐਕਸ ਸਿਕੰਦਰ ਕਾਹਲੋਂ ਐਕਸ ਵਜ਼ੀਰ ਪਾਤਰ। ਤਾਂ ਦੋਸਤੋ, ਹੋ ਸਕਦਾ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਤਿੰਨਾਂ ਦੀ ਕੋਈ ਕਲੈਬ ਸੁਣਨ ਨੂੰ ਮਿਲ ਸਕਦੀ ਹੈ। ਅਤੇ ਇਸ ਤੋਂ ਪਹਿਲਾਂ ਇਹ ਤਿੰਨੋਂ ਮਾਲਵਾ ਬਲਾਕ ਗੀਤ ਦੇ ਵਿੱਚ ਨਜ਼ਰ ਆ ਚੁੱਕੇ ਨੇ ਅਤੇ ਫੈਨਜ਼ ਇਹੀ ਉਮੀਦ ਕਰਦੇ ਆ ਕਿ ਇਹ ਤਿੰਨੋਂ ਫੇਰ ਕਿਸੇ ਨਾ ਕਿਸੇ ਪ੍ਰੋਜੈਕਟ ਦੇ ਵਿੱਚ ਨਜ਼ਰ ਆਉਣ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ? ਆਪਣੇ ਵਿਚਾਰ ਜ਼ਰੂਰ ਦੱਸਿਓ ਅਤੇ ਜੇਕਰ ਤੁਸੀਂ ਸਿੱਧੂ ਮੂਸੇਵਾਲੇ ਦੇ ਪੱਕੇ ਫੈਨ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਕਮੈਂਟ ਬਾਕਸ ਵਿੱਚ ਸਿੱਧੂ ਬਾਈ ਦੇ ਜਸਟਿਸ ਦੀ ਗੱਲ ਕਰਨਾ ਨਾ ਭੁੱਲਿਓ ਜੀ। ਇਸ ਕਰਕੇ ਕਮੈਂਟ ਬਾਕਸ ਵਿੱਚ ਜਸਟਿਸ ਫੋਰ ਸਿੱਧੂ ਮੂਸੇਵਾਲਾ ਜ਼ਰੂਰ ਲਿਖਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਲੈ ਕੇ। ਧੰਨਵਾਦ।